ਕਿ ਅੱਜ ਕੱਲ੍ਹ ਨਾ ਫੇਕ ਸਟਿੱਕਰ ਆਉਣ ਲੱਗ ਗਏ।
ਅੱਛਾ।
ਵੀਜ਼ਾ ਦੇ ਫੇਕ ਸਟਿੱਕਰ ਲੱਗ ਜਾਂਦੇ ਆ।
ਵੀਜ਼ਾ ਦੇ ਸਟੈਂਪ ਜਿਹੜੀ ਹੁੰਦੀ ਉਹ ਫੇਕ ਲੱਗ ਜਾਂਦੀ ਹੈ।
ਹਾਂਜੀ, ਜਿੱਦਾਂ ਤੁਸੀਂ ਕੈਨੇਡਾ ਦਾ ਦੇਖਿਆ ਹੋਣਾ ਨਾ ਵੀਜ਼ਾ, ਕੈਨੇਡਾ ਦਾ, ਯੂਰਪ ਦੇ ਵਿੱਚ ਨਾ ਸਟਿੱਕਰ ਲੱਗ ਕੇ ਆਉਂਦਾ।
ਹਾਂਜੀ।
ਜਿਹੜਾ ਹੁਣ ਆਪਣੇ ਕੋਲ ਏਜੰਟ ਨੇ, ਲੋਕਲ ਏਜੰਟ ਨੇ, ਇਹ ਹੁਣ ਜੁਗਾੜ ਲਾਉਂਦੇ ਆ।
ਹੂੰ
ਇਹ ਕਹਿੰਦੇ ਕਿ ਅਸੀਂ ਤਾਂ ਸਰ ਸਾਨੂੰ ਤਾਂ ਵੀਜ਼ਾ ਚਾਹੀਦਾ।
ਹੂੰ। ਹਾਂਜੀ।
ਕੰਸਲਟੈਂਟ ਕੋਲ ਜਾ ਕੇ ਕਹਿੰਦੇ ਆ, ਬੰਦੇ ਕੋਲ ਪੈਸੇ ਬਹੁਤ ਆ ਜੀ, ਬਸ ਸਾਨੂੰ ਤਾਂ ਵੀਜ਼ਾ ਲਿਆ ਕੇ ਦਿਓ।
ਹੂੰ। ਅੱਛਾ।
ਅਤੇ ਉਹ ਜਿਹੜਾ ਏਜੰਟ ਹੁੰਦਾ, ਉਹ ਅੱਗੇ ਉਹ ਤੋਂ ਵੀ ਉੱਪਰ ਹੁੰਦਾ। ਉਹਨੇ ਇੱਕ ਲਿਸਟ ਤਿਆਰ ਕੀਤੀ ਹੁੰਦੀ ਹੈ ਜਿਹਦੇ ਵਿੱਚ ਸਾਰੇ ਨਾਮ ਹੁੰਦੇ ਆ, ਅਤੇ ਉਹ ਉਸੇ ਸਟਿੱਕਰ ਚੱਕ ਕੇ ਉਹਦੇ 'ਤੇ ਲਾ ਦਿੰਦਾ ਪਾਸਪੋਰਟ ਦੇ ਉੱਤੇ।
ਹਾਂ। ਅੱਛਾ। ਅੱਛਾ। ਹਾਂ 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 ਹਾਂ।
ਅਤੇ ਹੁਣ ਦੇਖੋ, ਇੱਕ ਬੰਦੇ ਨੇ ਪੈਕੇਜ ਕੀਤਾ ਹੋਇਆ 10 ਲੱਖ ਰੁਪਏ ਦਾ, ਜਿਹੜਾ ਉਹਦੇ ਫੇਕ ਸਟਿੱਕਰ ਦੀ ਕੋਸਟ ਆ ਉਹ ਸਾਰੀ 1.5-2 ਲੱਖ ਰੁਪਏ ਆਉਂਦੀ ਆ।
ਹਾਂਜੀ। ਹਾਂਜੀ। ਠੀਕ ਹੈ।
ਹੁਣ ਬੰਦੇ ਨੇ 10 ਲੱਖ ਰੁਪਏ ਲੈ ਲਿਆ ਆਫਟਰ ਵੀਜ਼ਾ, ਅਤੇ ਬੰਦੇ ਨੂੰ ਵੀਜ਼ਾ ਫੜਾ ਤਾ, ਕਲਾਇੰਟ ਕਲਾਇੰਟ ਨੂੰ ਵੀਜ਼ਾ ਦੇ ਹੀ ਦਿੱਤਾ, ਪਾਸਪੋਰਟ ਦੇ ਦਿੱਤਾ।
ਹਾਂ ਹਾਂ ਹਾਂ। ਦਿਖਾਤਾ ਕਿ ਲੱਗਿਆ ਹੋਇਆ ਸਟੈਂਪ ਲੱਗੀ ਹੋਈ। ਹਾਂਜੀ। ਦਿਖਾਤੀ ਕਿ ਲੱਗੀ ਹੋਈ ਸਟਿੱਕਰ।
ਹਾਂਜੀ ਹਾਂ, ਸਟਿੱਕਰ ਲਗਾ ਕੇ ਦੇ ਦਿੱਤਾ ਅਤੇ ਪੈਸਾ ਵੀ ਲੈ ਲਿਆ ਉਹ ਤੋਂ 10 ਲੱਖ ਰੁਪਇਆ।
ਹੂੰ। ਹਾਂ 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 ਹਾਂ। ਹਾਂ।
ਅਤੇ ਜਦੋਂ ਹੁਣ ਬੰਦਾ ਏਅਰਪੋਰਟ 'ਤੇ ਜਾਂਦਾ, ਜਦੋਂ ਚੈਕਿੰਗ ਹੁੰਦੀ ਹੈ, ਫਿਰ ਉਹ ਫੇਕ ਨਿਕਲ ਆਉਂਦਾ।
ਹੂੰ। ਹਾਂਜੀ। ਫੇਕ ਨਿਕਲ ਜਾਂਦਾ।
ਅਤੇ ਜਦੋਂ ਬੰਦਾ ਪੁੱਛਦਾ ਫੋਨ ਕਰਕੇ, ਨਾ ਤਾਂ ਉਹਦਾ ਫੋਨ ਲੱਗਦਾ, ਨਾ ਏਜੰਟ ਮਿਲਦਾ, ਅਤੇ ਫਿਰ ਉਹ ਬੰਦਾ ਫਸ ਜਾਂਦਾ ਬੁਰੀ ਤਰ੍ਹਾਂ ਨਾਲ।
ਹਾਂ। ਫਸ ਜਾਂਦਾ। ਉੱਥੇ ਜੇਲ੍ਹ ਵੀ ਹੋ ਸਕਦੀ, ਬਹੁਤ ਕੁਝ ਹੋ ਸਕਦਾ।
ਉਹ ਔਨ the ਸਪੋਟ ਉਹਦੇ 'ਤੇ FIR register ਹੋ ਜਾਂਦੇ ਜਿਹੜੇ ਬੰਦੇ ਦਾ ਪਾਸਪੋਰਟ ਹੁੰਦਾ।
ਹੋ ਜਾਂਦੀ ਹੈ, ਹਾਂ। ਹਾਂਜੀ।